ਇੱਕ ਵਾਰ ਸੰਤ ਸ਼੍ਰੀਮਾਨ ਬਾਬਾ ਤਾਰਾ ਸਿੰਘ ਜੀ Kar sewa ਸਰਹਾਲੀ ਸਾਹਿਬ ਵਾਲਿਆਂ ਨੇ ਆਪਣੇ ਸਿੰਘਾਂ ਨੂੰ ਆਖਿਆ ਵੀ ਜਾਓ ਪਿੰਡ ਵਿੱਚ ਪਤਾ ਕਰਕੇ ਆਓ, ਫਲਾਨੇ ਘਰ ਦੇ ਵਿੱਚ ਉਹ ਸ਼ਾਇਦ ਛੁਰਿਆਂ ਦੀ ਬਹਿਕ ਵੱਜਦੀ ਆ, ਪਤਾ ਕਰਕੇ ਆਓ, ਉੱਥੇ ਮੱਝ ਨੇ ਕੱਟੇ ਨੂੰ ਜਨਮ ਦਿੱਤਾ ਹੈ। ਸਿੰਘਾਂ ਨੇ ਇਸੇ ਤਰ੍ਹਾਂ ਹੀ ਕੀਤਾ। ਸਿੰਘ ਗਏ, ਉਹਨਾਂ ਨੇ ਪਰਿਵਾਰ ਪਾਸ ਪੁੱਛਿਆ। ਪਰਿਵਾਰ ਨੇ ਆਖਿਆ ਵਾਕਿਆ ਹੀ ਮੱਝ ਨੇ ਕੱਟੇ ਨੂੰ ਜਨਮ ਦਿੱਤਾ। ਸਿੰਘਾਂ ਨੇ ਸਾਰੀ ਵਿਥਿਆ ਮਹਾਂਪੁਰਸ਼ਾਂ ਪਾਸ ਦੱਸੀ। ਮਹਾਂਪੁਰਸ਼ਾਂ ਨੇ ਆਖਿਆ ਹੁਣ ਜਾ ਕੇ ਪਰਿਵਾਰ ਨੂੰ ਕਹਿ ਕੇ ਆਓ ਕਿ ਇਸ ਦੀ ਚਾਰ ਪੰਜ ਸਾਲ ਚੰਗੀ ਤਰ੍ਹਾਂ ਸੇਵਾ ਕਰੋ, ਬਾਅਦ ਦੇ ਵਿੱਚ ਅਸੀਂ ਇਸ ਨੂੰ ਲੈ ਜਾਣਾ ਹੈ। ਸਿੰਘਾਂ ਨੇ ਫਿਰ ਇਸੇ ਤਰ੍ਹਾਂ ਕੀਤਾ। ਜਦੋਂ ਸਿੰਘ ਵਾਪਸ ਮਹਾਂਪੁਰਸ਼ ਸੰਤ ਬਾਬਾ ਤਾਰਾ ਸਿੰਘ ਜੀ Kar sewa ਸਰਹਾਲੀ ਸਾਹਿਬ ਵਾਲਿਆਂ ਪਾਸ ਆਏ, ਉਹਨਾਂ ਨੇ ਆਖਿਆ ਮਹਾਂਪੁਰਸ਼ੋ ਕੀ ਲੀਲਾ ਹੈ, ਕੀ ਕਰਾਮਾਤ ਹੈ, ਕੀ ਬੁਝਾਰਤ ਹੈ, ਸਾਨੂੰ ਵੀ ਦੱਸਣਾ ਕਰੋ। ਮਹਾਂਪੁਰਸ਼ਾਂ ਨੇ ਆਖਿਆ ਇਹ ਸਾਡਾ ਡਰਾਈਵਰ ਹੁੰਦਾ ਸੀ, ਸੇਵਾ ਵੀ ਕਰਦਾ ਸੀ, ਪਰ ਵਿਹਲੇ ਸਮੇਂ ਦੇ ਵਿੱਚ ਇਹਨੇ ਛੋਟੇ-ਛੋਟੇ ਬੱਚਿਆਂ ਨੂੰ ਇਕੱਠੇ ਕਰ ਲੈਣਾ ਤੇ ਉਹਨਾਂ ਨੂੰ ਕਹਿਣਾ ਤੁਸੀਂ ਮੈਨੂੰ ਗਾਣੇ ਸੁਣਾਓ, ਤੇ ਨਾਲ ਆਪ ਵੀ ਗਾਣੇ ਗਾਉਣੇ, ਗੰਦੇ ਮੰਦੇ ਗੀਤ ਉਹਨਾਂ ਕੋਲੋਂ ਸੁਣਨੇ ਤੇ ਆਪ ਵੀ ਗਾਉਣੇ। ਇਸ ਕਰਕੇ ਸੇਵਾ ਵੀ ਕੀਤੀ ਆ, ਪਾਠ ਵੀ ਕੀਤਾ, ਪਰ ਇਸ ਮੰਦੇ ਕਰਮ ਕਰਕੇ ਇਸ ਨੂੰ ਇਸ ਕੱਟੇ ਦੀ ਜੂਨ ਵਿੱਚ ਪੈਣਾ ਪਿਆ। ਤੇ ਹੁਣ ਅਸੀਂ ਇਸ ਨੂੰ ਵੀਹ ਸਾਲ ਵਾਹਾਂਗੇ, ਵੀਹ ਸਾਲ ਵਾਹ ਕੇ ਇਸ ਦਾ ਨਿਬੇੜਾ ਹੋਵੇਗਾ। ਇਸੇ ਤਰ੍ਹਾਂ ਹੀ ਹੋਇਆ। ਚਾਰ ਪੰਜ ਸਾਲ ਬਾਅਦ ਮਹਾਂਪੁਰਸ਼ਾਂ ਨੇ ਉਸ ਨੂੰ ਆਪਣੇ ਪਾਸ ਲੈ ਆਂਦਾ। ਮਹਾਂਪੁਰਸ਼ਾਂ ਨੇ ਉਸ ਨੂੰ ਜਦੋਂ ਪਹਿਲੀ ਵਾਰ ਜੋਇਆ, ਮਹਾਂਪੁਰਸ਼ਾਂ ਨੇ ਹੱਥ ਰੱਖਿਆ ਉਸਦੇ ਸਿਰ ਤੇ। ਮਹਾਂਪੁਰਸ਼ਾਂ ਨੇ ਆਖਿਆ ਹੁਣ ਸਾਰਾ ਨਿਬੇੜਾ ਕਰਕੇ ਜਾਵੀਂ, ਇਹ ਨਾ ਹੋਵੇ ਦੁਬਾਰਾ ਜਨਮ ਮਰਨ ਦੇ ਚੱਕਰਾਂ ਵਿੱਚ ਪੈ ਜਾਵੀਂ। ਤੇ ਮਹਾਂਪੁਰਸ਼ਾਂ ਨੇ ਸਿੰਘਾਂ ਨੂੰ ਆਖਿਆ ਵੇਖ ਲਓ, ਗੁਰੂ ਘਰ ਦੀ ਸੇਵਾ ਵੀ ਕਰਦਾ ਸੀ, ਬਾਣੀ ਵੀ ਪੜ੍ਹਦਾ ਸੀ, ਸਾਡੀ ਸੰਗਤ ਵੀ ਕਰਦਾ ਸੀ, ਪਰ ਇਸ ਮੰਦ ਕਰਮ ਕਮਾਉਣ ਕਰਕੇ ਇਸ ਨੂੰ ਇਸ ਜੂਨ ਦੇ ਵਿੱਚ ਪੈਣਾ ਪਿਆ। ਤੇ ਤੁਸੀਂ ਵੀ ਧਿਆਨ ਰੱਖੋ, ਆਪਣੀ ਰਿਸ਼ਤੇਦਾਰੀਆਂ ਵਿੱਚ ਵੀ, ਹੋਰ ਵੀ ਘਰ ਪਰਿਵਾਰ ਇੱਧਰ ਉੱਧਰ ਦੱਸੋ ਸਾਰੇ ਸਮਾਜ ਦੇ ਵਿੱਚ, ਜਿਹੜੇ ਮੰਦ ਕਰਮ ਗੰਦੇ ਗੀਤ ਗਾਉਣੇ ਜਾਂ ਸੁਣਾਉਣੇ, ਇਸ ਦਾ ਫਲ ਬਹੁਤ ਮਾੜਾ ਭੁਗਤਣਾ ਪੈਂਦਾ ਹੈ। ਕਹਿ ਤਾਂ ਦਈਦਾ ਆ ਕੋਈ ਨਹੀਂ ਵੇਖੀ ਜਾਊਗੀ, ਪਰ ਜਦੋਂ ਜੂਨਾਂ ਵਿੱਚ ਪੈਣਾ ਪੈਂਦਾ ਹੈ ਫਿਰ ਪਤਾ ਲੱਗਦਾ ਹੈ ਵੀ ਉਸ ਵੇਲੇ ਜੇ ਕਿਤੇ ਗੁਰੂ ਆਸ਼ੇ ਅਨੁਸਾਰ ਅਸੀਂ ਚੰਗੇ ਕਰਮ ਕਮਾਏ ਹੁੰਦੇ ਤਾਂ ਅੱਜ ਸਾਡਾ ਨਿਬੇੜਾ ਹੋ ਜਾਂਦਾ ਤੇ ਅਸੀਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਸੇਵਾ ਕਰਦੇ ਹੁੰਦੇ। ਸੋ ਇਸ ਵਾਸਤੇ ਇਹ ਜਿਹੜੇ ਰੀਤੀ ਰਿਵਾਜ ਜਿਹਨੂੰ ਅਸੀਂ ਕਲਚਰ ਕਹਿੰਦੇ ਆ, ਗੰਦਾ ਮੰਦਾ ਗਾਉਣ ਦਾ, ਇਹ ਸਾਡਾ ਕਲਚਰ ਨਹੀਂ ਭਾਈ। ਸਾਡਾ ਕਲਚਰ, ਸਾਡਾ ਸੱਭਿਆਚਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਹੀ ਹੈ। ਤੇ ਸਾਨੂੰ ਕਿਤੇ ਵੀ ਇਹ ਪੜ੍ਹਨ ਨੂੰ ਸੁਣਨ ਨੂੰ ਨਹੀਂ ਮਿਲਦਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਧਾਰਨ ਤੋਂ ਬਾਅਦ ਕੋਈ ਵੀ ਰੀਤੀ ਰਿਵਾਜ ਐਸਾ ਹੋਇਆ ਹੋਵੇ ਜਿੱਥੇ ਮੰਦੇ ਗੀਤ ਗਾ ਕੇ ਬੀਬੀਆਂ, ਬੰਦੇ ਜਾਂ ਭਾਈ ਪਰਿਵਾਰ ਨੱਚਦੇ ਹੋਣ ਤੇ ਲੋਕੀ ਵੇਖ ਕੇ ਤਮਾਸ਼ਾ ਵੇਖਦੇ ਹੋਣ। ਸੋ ਇਸ ਵਾਸਤੇ ਭਾਈ ਬਾਣੀ ਪੜ੍ਹੋ, ਨਾਮ ਜਪੋ ਤੇ ਗੁਰੂ ਗੁਰੂ ਕਰੋ ਤੇ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।